ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਏ ਆਂ ਜਗਰਾਉਂ ਤੇ ਲੈਣ ਲੱਗੇ ਆਂ ਕੇਕ। ਤੇ ਆਉਣਾ ਵਾ ਮੰਨੇ ਨੇ, ਦੇਖ ਲੈ ਕਿਹੜਾ ਲੈਣਾ ਵਾ। ਤੇ ਆਉਣਾ ਮੰਨੇ ਨੇ ਤੇ ਜਾਣਾ ਅੰਮ੍ਰਿਤਸਰ ਏਅਰਪੋਰਟ ਤੇ ਲੈਣ ਆਪਾਂ। ਤੇ ਬਾਕੀ ਸੁਬਹ ਫਿਰ ਪਹੁੰਚਾਂਗੇ ਮਾਰਨਿੰਗ ਟਾਈਮ ਤੇ ਉਦੋਂ ਫਿਰ ਕੇਕ ਮਿਲਣਾ ਨਹੀਂ ਸੀ ਆਪਾਂ ਨੂੰ। ਕਿਹੜਾ ਲਈਏ ਦੇਖ। ਆਹ ਤਾਂ ਅਸਲੀ ਲਾਇਆ ਪਿਆ ਹੈ ਨਾ। ਸਟ੍ਰਾਬੇਰੀ ਲਾਈ ਹੈ। ਹੈਂ? ਇਹੀ ਵਾ ਲੱਗੇ ਹੋਏ, ਹੋਰ ਵੀ ਆਹੀ ਲੱਗੇ ਬ੍ਰਦਰ ਕਿ ਵੱਡੇ ਵੀ ਆ ਉਧਰ? ਬਟਰ ਦੂਜਾ ਦੇ ਦੇਣਾ ਸੀਗਾ ਪਾਈਨਐਪਲ ਵਾਲਾ।
ਪਾਈਨਐਪਲ ਕਰ ਦਈਏ?
ਆਹ ਕਿਹੜਾ ਵਾ?
ਇਹ ਹਨੀ ਆਲਮੰਡ, ਸ਼ਹਿਦ ਤੇ ਬਦਾਮ।
ਇਹੀ ਕਰਦੇ ਆ ਕਿ ਉਹੀ ਖਾਣਾ, ਟੇਸਟ ਚੇਂਜ ਹੋ ਜਾਊਗਾ। ਇਹ ਤੋਂ ਵੱਡਾ ਵੀ ਹੋਊ ਕਿ ਨਹੀਂ?
ਦੂਜਾ ਤਿਆਰ ਹੋ ਜੂਗਾ।
ਫਿਰ ਤਾਂ ਯਾਰ ਤਿਆਰ ਤਾਂ ਫਿਰ ਟਾਈਮ ਹੀ ਕਰਦੇ ਫਿਰ। ਤੇ ਸੁਬਹ ਫਿਰ ਬਾਈ ਕਹਿੰਦਾ ਦੁਕਾਨ ਵੀ ਬੰਦ ਹੋਣੀ ਆ। ਹੈਂ? ਨਹੀਂ ਚੱਲ ਜਾਣਾ, ਇਹ ਤਾਂ ਗਰਮੀ ਆ ਹੁਣ ਤਾਂ। ਤੇ ਬਾਕੀ ਆਏ ਸੀਗੇ ਮੂੰਗੀ ਦਾ ਬੀਜ ਲੈਣ, ਕੱਲ੍ਹ ਨੂੰ ਮੂੰਗੀ ਵੀ ਬੀਜਣੀ ਆ ਆਪਾਂ ਤਿਆਰ ਕਰਕੇ ਖੇਤ। ਬੱਤ ਆ ਗਿਆ ਵਾ। ਤੇ ਟਰਾਲੀਆਂ ਦੇ ਸਟੋਰ ਚੋਂ ਲਹੀਆਂ ਨਹੀਂ ਆਪਣੀਆਂ, ਖੜ੍ਹੀਆਂ ਵਾ ਉੱਦਾਂ ਹੀ। ਸਮਾਨ ਲਾਇਆ ਪਿਆ ਫਰਿੱਜਾਂ 'ਚ ਚਿਣ ਕੇ ਪੂਰਾ। ਪੀ ਲੈਂਦੇ ਆ ਰੈੱਡ ਬੁੱਲ, ਵੈਸੇ ਇਹਨੂੰ ਕਹਿ ਦਿੰਦੇ ਡੇਂਜਰਸ ਹੁੰਦੀ ਆ। ਜਾਂ ਸਹੀ ਹੈ, ਕਰ ਦੋ ਕੋਈ ਨਾ ਪੈਕ। ਕੇਕ ਹੋ ਗਿਆ ਰੈਡੀ ਆਪਣਾ। ਤੇ ਸੁਬਹ ਸਾਨੂੰ ਪੰਗਾ ਪੈਣਾ ਕਿ ਤੁਸੀਂ ਦੁਕਾਨ ਨਹੀਂ ਖੋਲ੍ਹਣੀ ਸੀਗੀ। ਕਿੰਨੇ ਵਜੇ ਤਾਈਂ ਓਪਨ ਹੁੰਦਾ ਹੁਣ? 9 ਵਜੇ ਤਾਈਂ। ਚਲੋ। ਇਹ ਜਾਣੀ ਦੋਨੇ ਬ੍ਰਾਂਡ ਤੁਹਾਡੇ ਕੋਲ ਹੀ ਆ, ਵਿੰਨੀ ਵਾਲਾ ਵੀ ਤੇ ਇਹ ਵੀ। ਬਸ ਕਰ ਦੋ ਫੋਲਡ।
ਪਹਿਲਾਂ ਤਾਂ ਡੱਬੇ ਕਰਕੇ ਵੀ ਮਹਿੰਗਾ ਹੋ ਜਾਣਾ ਹੋਣਾ ਇਹ, ਬਸ ਕੰਪਨੀ ਇਹ 'ਚ ਹੀ ਕਰਦੀ ਆ। ਬਾਕੀ ਗੁਰਨੀਤ ਪ੍ਰਨੀਤ ਹੋਣੀ ਲੱਗੇ ਹੋਏ ਆ ਤਿਆਰੀ ਵੈਰੀ ਕਰਨ, welcome ਵਾਲਾ ਸਿਸਟਮ ਸਾਰਾ ਹੋ ਰਿਹਾ ਤਿਆਰ। ਤੇ ਸਹਿ ਸਾਹਿਬ ਹੋਣੀ ਗਏ ਹੋਏ ਆ ਖਾੜੇ ਦਾਦੇ ਪਾਪੇ ਨਾਲ ਆਪਦੇ। ਤੇ ਬਾਕੀ ਲੱਗੀ ਹੋਈ ਆ ਗੁਰਨੀਤ ਫੂਕਾਂ ਮਾਰਨ। ਤੈਨੂੰ ਬੁਲਬੁਲਾ ਦਿੱਤਾ ਸੀ ਉਦੋਂ, ਉਹ ਕਿੱਥੇ ਆ? ਉਹ ਦੂਜੇ ਉਹ ਪੰਪ ਛੋਟਾ ਨਹੀਂ ਸੀ ਉਹ?
ਉਹ ਪੰਪ ਅੰਦਰ ਪਿਆ, ਉਹਦੀ ਪੈਪ ਨਹੀਂ ਪਤਾ।
ਹਾਂ, ਉਹ ਅੱਡ ਅੱਡ।
ਅੱਛਾ, ਉਹਦੇ ਨਾਲ ਸੌਖਾ ਹੋਣਾ ਸੀਗਾ। ਚੱਲ ਕੋਈ ਨਾ, ਚੱਲ ਫਿਰ ਅਸੀਂ ਤਾਂ ਜਾਂਦੇ ਆ ਫਿਰ, ਗੇਟ ਖੋਲ ਦੋ। ਇਹਦੇ ਨਾਲ ਵੀ ਬੁਲਬੁਲੇ ਲਾ ਦਿਓ ਇੱਕ ਅੱਧਾ ਕਿ ਨਹੀਂ ਵਿਚਾਲੇ? ਦੋ ਇੱਕ ਵਿਚਾਲੇ ਲਾ ਦੋ, ਦੋ ਸਾਈਡਾਂ ਤੇ ਲਾ ਦੋ ਭਲਾਂ ਦੀ। ਠੀਕ ਆ, ਆਲਰੇਡੀ ਆ। ਫਿਰ ਪਹੁੰਚ ਗਏ ਆਪਣੇ ਏਅਰਪੋਰਟ ਤੇ ਅੰਮ੍ਰਿਤਸਰ। ਤੇ ਬਾਕੀ ਟਾਈਮ ਸਾਡਾ ਹੋਇਆ ਹਜੇ 11:24 ਤੇ ਫਲਾਈਟ ਦਾ ਸੀਗਾ ਟਾਈਮ 11:15। ਤੇ ਬਾਕੀ ਨਿਕਲਦੇ ਨਿਕਲਦੇ ਨੂੰ ਘੰਟਾ ਡੇਢ ਘੰਟਾ ਟਾਈਮ ਹੀ ਲੱਗ ਜਾਂਦਾ ਸਿਕਿਉਰਿਟੀ ਚੈੱਕ ਇਨ ਆਊਟ ਤੇ। ਤੇ ਬਾਕੀ ਦੇਖਦੇ ਹਾਂ ਮਾਹੌਲ ਕਿਵੇਂ ਆ। ਤੇ ਮੈਂ ਤੇ ਬੱਬੂ ਪਹੁੰਚ ਗਏ ਆ ਤੇ ਮੌਸਮ ਠੰਡਾ ਵਾ ਪੂਰਾ ਅੱਜ, ਸਵੇਰ ਦੀ ਹਵਾ ਚੱਲਦੀ ਆ ਪੂਰੀ ਠੰਡੀ। ਤੇ ਕਰ ਲਈਏ ਰੋਡ ਕ੍ਰਾਸ ਇੱਧਰੋਂ ਪਹਿਲਾਂ। ਕਿਵੇਂ ਫਿਰ ਮੌਸਮ?
ਠੰਡਾ।
ਸ਼ਿਮਲੇ ਵਾਲਾ ਪੂਰਾ ਵਾ। ਜਦੋਂ ਸ਼ਿਮਲੇ ਜਾਂਦੇ ਨਾ, ਉਦੋਂ ਦੂਜੇ ਆਪਣੇ ਮਨਾਲੀ, ਮਨਾਲੀ ਸੁਬਾਹ ਮਾਹੌਲ ਇਦਾਂ ਹੀ ਹੁੰਦਾ ਵਾ, ਬਰਫ਼ ਵਾਲੀ ਫੀਲਿੰਗ ਆਉਂਦੀ ਹੁੰਦੀ ਆ ਹਵਾ ਚੋਂ, ਤੇ ਉਹੀ ਮਾਹੌਲ ਅੱਜ ਵੀ। ਆ ਦੀਂਹਦਾ ਅੰਦਰ, ਆ ਸਾਰਾ ਏਅਰਪੋਰਟ ਆ ਗਿਆ ਅੰਦਰ ਨੂੰ। ਤੇ ਜਹਾਜ਼ ਦੀਂਹਦੇ ਹੁੰਦੇ ਆ ਇੱਥੋਂ, ਉਹ ਖੜੇ ਆ ਦੇ, ਉਹ ਆ ਗਿਆ ਦੀਂਹਦਾ ਆਦੇ ਚੌਂਚ ਜੀ।
ਪਾਰਕਿੰਗ ਜਾਂ ਬੈਕ ਹੁੰਦਾ।
ਹਾਂ, ਬੈਕ ਉਹ ਕਰ, ਉਹ ਚੜੂਗਾ ਔਰ ਰਨਵੇ ਤੇ ਲੈ ਕੇ ਜਾਊਗਾ। ਉਹ ਲੋਡ ਕਰਤਾ ਨਾ ਸਾਰਾ, ਉਹ ਧੱਕ ਕੇ ਉਹਨੂੰ ਹੁਣ ਪਿੱਛੇ ਕਰਨਗੇ, ਸਮਝ ਗਿਆ ਕਿ ਨਹੀਂ? ਉਹ ਟਰੱਕ ਨਾਲ ਪਿੱਛੇ ਕਰ ਰਹੇ ਆ ਉਹਨੂੰ।
ਅਰੇ ਇੱਕ ਧੀਰੇ ਧੀਰੇ ਰਾਤ ਨੂੰ ਹੁਣ ਬਹੁਤ ਧੀਰਾ ਹੋ ਗਿਆ।
ਪੂਰਾ ਆ ਗਿਆ, ਯਾਨੀ 15 ਮਿੰਟ ਦਾ ਫਰਕ ਪਿਆ।
ਉਹ ਹੁਣ ਸ਼ੋਅ ਕਰਨ ਲੱਗਿਆ ਜਿਹੜਾ ਚੜ੍ਹਦਾ।
ਇਹਦਾ ਮੂਹਰੇ ਲਾਵਾ ਲਿਆ ਕੇ ਇੱਥੇ।
ਮਾਹੌਲ ਪੂਰਾ ਬਣਿਆ ਹੋਇਆ ਵਾ। ਮੈਨੂੰ ਲੱਗਦਾ ਕਨੇਡਾ ਵਾਲੇ ਜ਼ਿਆਦਾ ਆਉਂਦੇ ਹੀ ਇਹ ਫਲਾਈਟ 'ਚ ਆ ਸ਼ਾਇਦ, ਮੈਨੂੰ ਲੱਗਦਾ ਨਾ, ਤਾਂਹੀਓ ਜ਼ਿਆਦਾ ਹੀ ਆ ਇਕੱਠ ਹੋਣਾ ਉਸ ਹਿਸਾਬ ਨਾਲ। ਅੱਗੇ ਇੰਨਾ ਰਸ਼ ਜਿਹਾ ਹੁੰਦਾ ਨਹੀਂਗਾ।
ਫਲਾਈਟ ਤੇ ਲੈਂਡ ਬੜੀ ਛੇਤੀ ਹੋ ਗਈ ਆ, ਜੋ ਸਵਾਰੀਆਂ ਨਿਕਲਦੇ ਮੈਂ ਟਾਈਮ ਲਾਉਂਦੇ।
ਠੀਕ ਰਿਹਾ? ਹਾਂ, ਹਾਂ, ਬਹੁਤ ਵਧੀਆ। ਕਹਿੰਦੇ ਰੌਲਾ ਜਿਹਾ ਪੈਂਦਾ ਹੁਣ ਤਾਂ।
ਨਹੀਂ, ਸਹੀ ਹੋ ਗਿਆ।
ਨਹੀਂ, ਇੱਕ ਮਿੰਟ, ਟਰਾਲੀ ਦਾ ਕੀ ਚਾਰਜਸ? ਮੈਂ ਤਾਂ ਆਪ ਹੀ ਲੈ ਕੇ ਜਾ ਰਹੀ।
ਨਹੀਂ, ਮੈਨੂੰ ਤਾਂ ਐਂ ਲੱਗਦਾ ਵੀ ਪੂਛ 'ਚ ਬੈਠੇ ਕਰਕੇ ਵੀ ਟਾਈਮ ਲੱਗ ਚੱਲਿਆ ਫਿਰ।
ਹੈਲੋ, ਕਿਵੇਂ ਆ? ਵਧੀਆ। ਤੂੰ? ਸਤਿ ਸ੍ਰੀ ਅਕਾਲ। ਕਿਵੇਂ ਆ? ਓ ਸਤਿ ਸ੍ਰੀ ਅਕਾਲ, ਕਿਵੇਂ ਆ?
ਮੈਂ ਕਿਹਾ ਮੈਨੂੰ ਲੱਭਣਾ ਨਹੀਂ ਤੁਸੀਂ।
ਓ ਬੱਲੇ ਮੋਨੂ, ਤੂੰ ਤਾਂ ਉੱਠ ਵੀ ਖੜੀ ਸਾਜ ਰਹੀ।
ਉਹ ਤੂੰ ਮੇਰੇ ਕੋਲ ਦੀ ਲੰਘ ਗਿਆ। ਤੂੰ ਮੇਰੇ ਕੋਲ ਦੀ ਲੰਘ ਗਿਆ, ਮੈਂ ਇੱਥੇ ਖੜਾ ਦੇਖੀ ਗਿਆ, ਮੈਂ ਕਿਹਾ ਆਊ ਮੇਰੇ ਕੋਲੇ। ਸਤਿ ਸ੍ਰੀ ਅਕਾਲ।
ਅੱਗੇ ਵੀ ਉੱਠ ਖੜੇ ਆ ਸੁੱਤੇ ਹੋਏ। ਅੱਗੇ ਤਾਂ ਉੱਠਦੇ ਹੀ ਨਹੀਂ, ਰੋਜ਼ ਉਠਾਈ ਦਾ 9 ਵਜਾ ਦਿੰਦੇ ਆ। ਹੈਂ? ਦੂਜਾ।
ਸਤਿ ਸ਼੍ਰੀ ਅਕਾਲ।
ਜਾ ਬਾਹਰ ਭਿੜੇ
ਉਹ ਦੂਜੇ ਨੂੰ ਉੱਠਿਆ।
ਉਹ ਨਹੀਂ ਉੱਠਦਾ, ਉਹ ਕਹਿੰਦਾ ਮਿਲ ਲਾਂਗੇ, ਕੋਈ ਨਹੀਂ, ਇੱਥੇ ਹੀ ਰਹਿਣਾ, ਉਹ ਕਹਿੰਦਾ ਮਿਲ ਲਾਂਗੇ, ਕੋਈ ਗੱਲ
ਨਹੀਂ। ਸਹੀ ਹੈ, ਨੀਂਦ ਕਾਹਤੋਂ ਖਰਾਬ ਕਰਨੀ ਹੈ?
ਨਹੀਂ, ਨਹੀਂ, ਉਹ ਲੈ ਵੇ ਆਪਾਂ ਕੱਟ ਹੀ ਦਿੰਦੇ ਆ, ਹੁਣ ਆ ਜਾਣਾ ਫਿਰ। ਤੇ ਬੱਬੂ ਚਾਚੇ ਪੱਠੇ ਵੱਢਣ ਜਾਣਾ, ਚੱਕ ਲਿਆ ਹੋਰ ਸਮਾਨ।
ਉੱਠੇ ਨਹੀਂ ਬਾਪੂ ਜੀ?
ਇਹ ਹੋ ਜਾਣਾ, ਆਪੇ ਉੱਠ ਖੜੇ ਨੇ ਬਾਪੂ।
ਅੱਧੇ ਹੁੰਦੇ ਤੂੰ ਮੈਨੂੰ ਨਿੱਕੀ ਹੋ ਗਈ।
ਹਾਂ ਬਾਈ।
ਉਹ ਕਿੱਧਰ ਗਿਆ ਉਹ? ਉਹਨੂੰ ਤੁਸੀਂ ਨੀਂਦ 'ਚ ਹੀ ਠਾ ਲਿਆ ਯਾਰ।
ਇਹ ਜਗਣੀ ਵੀ ਨਹੀਂ ਇੱਥੇ। ਖੜ ਜਾ ਉੱਧਰ ਹੀ।
ਹੈਂ?
ਖੜ ਬਾਬੂ ਉੱਥੇ ਹੀ।
ਉੱਠ ਖੜਿਆ ਕਿ ਠਾਈਏ ਤੈਨੂੰ? ਆ ਜਾ, ਆ ਜਾ ਬਾਬੂ।
ਚਾਚੇ ਅੰਦਰ ਚਲੇ ਗਏ ਨਾ।
ਇਹ ਤੇ ਮੋਮਬੱਤੀ ਵੀ ਮਸਾਂ ਹੀ ਜਗਣੀ ਆ। ਇੱਕ ਲਾ ਲਾ, ਦੋ ਤੂੰ ਬਹੁਤ ਆ।
ਪਹਿਲਾਂ ਲਾ ਲਾ।
ਇੱਕ ਦੋ ਬਹੁਤ ਆ। ਜਾਂ ਇੱਕ ਮੋਮਬੱਤੀ ਜਗਾ ਲਾ ਪਹਿਲਾਂ।
ਪਹਿਲਾਂ ਜਗਾ ਕੇ ਉਹਦੇ ਨਾਲ ਲਾ ਲਾ ਨਾ।
ਟਾਈਮ ਨਾਲ ਲਾਓ, ਠੰਡ ਲੱਗਦੀ ਆ।
ਹੈਗੀ ਆ ਥੋੜੀ।
ਲੈ ਇੱਕ ਚਲਾਈਏ, ਇਹਨਾਂ 'ਚ ਕੋਈ ਵੀ ਚਲਾ
ਲਾਓ, ਲਾਓ ਓਨਾ ਟਾਈਮ। ਚਲੋ ਕੋਈ ਨਾ, ਕੱਟ ਲਓ ਬਸ, ਆਪਾਂ ਹੀ ਬਸ।
ਆਹੀ ਫਰਕ ਹੈ ਜੀ।
ਚਲੋ ਬਈ, ਕਰੋ ਤਿਆਰੀ।
ਚਲੋ ਬਈ, ਚਲੋ ਕੋਈ ਮਾਰ ਦੇ ਫੂਕ। ਮਾਰ ਦੇ।
ਬਾਬਾ ਜਗ ਪਈ, ਮੈਨੂੰ ਤਾਂ ਲੱਗਦਾ ਲੋੜ ਹੀ ਨਹੀਂ ਪੈਣੀ, ਇਹ ਹਵਾ ਚੱਲਦੀ ਹੈ। ਚਲੋ ਕੱਟੋ ਵੀ।
ਕੱਟ ਦੇ ਫਿਰ।
ਟਾਈਮ ਹੈ ਨਹੀਂ ਇੰਨਾ।
ਅਰੇ ਫੜ ਕੱਟ।
4:15 ਦਾ ਟਾਈਮ ਹੋ ਗਿਆ ਤੇ ਮਾਰਨਿੰਗ ਟਾਈਮ ਲੱਗਿਆ ਕੇਕ ਕੱਟਣ। ਚਲੋ ਬਈ।
ਹੈਪੀ ਬਰਥਡੇ ਤਾਂ ਨਹੀਂ ਕਹਿਣਾ ਹੁਣ?
ਨਹੀਂ, ਨਹੀਂ। ਜੀ ਆਇਆਂ ਨੂੰ।
Welcome.
ਚੱਕ ਬਈ।
ਚੱਕ ਵੀ ਮੋਨ। ਹਾਂ, ਠੰਡ ਆ। ਲੈ ਮੋਨੂ, ਮੂੰਹ ਫੜ।
ਚੱਕ।
ਚੱਕ ਵੀ, ਚੱਕ ਦੇ, ਚੱਕ ਦੇ।
ਤੁਸੀਂ ਖਵਾਉਣਾ ਹੈ ਚਾਚਾ ਜੀ ਆਸ ਨੂੰ।
ਹਾਂ, ਕੋਈ ਨਹੀਂ।
ਚਲੋ ਬਈ।
ਕਿਆ ਹੋਰ ਚਮਚਾ? ਨੂੰ ਖਵਾ ਦੇਣਾ ਸੀਗਾ।
ਨਹੀਂ ਬਸ।
ਹੈਂ?
ਚਲੋ, ਬਸ ਬਹੁਤ ਆ ਬਸ।
ਹੁਣ ਕੰਬੀ ਜਾਣਾ।
ਸੈੱਟ।
ਚਲੋ ਬਈ।
ਚਲੋ ਬਈ, ਬਾਪੂ ਜੀ ਵੀ ਆ ਗਏ, ਉਹ ਬਾਪੂ ਜੀ ਵੀ ਆ ਗਏ।
Thank you for everything.
ਹੈਂ? ਉਹਦਾ ਪਾ ਤਾ ਜੀ, ਆ ਲੈ ਫੜ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਚੱਲ ਚੱਲੀ।
ਕਿਵੇਂ ਆ, ਠੀਕ ਆ? ਆ ਜਾਓ, ਫੋਟੋ ਕਰਾ ਲਓ। ਆ ਜਾ ਵੀਰੇ ਤੂੰ ਵੀ।
ਆ ਗਿਆ, ਆ ਗਿਆ।
ਆ ਜਾਓ ਫੋਟੋ, ਆ ਜਾਓ ਭਾਬੀ। ਕੋਈ ਵੀ ਸਵਾਲ ਆ ਹਨਾ ਮੈਨੂੰ?
ਚਾਚੇ ਨੂੰ ਵੀ ਪਾ ਦੇ ਮਾੜਾ ਜਿਹਾ।
ਹੈਂ?
ਸਵਾਦ ਖਾ ਦਈਏ ਬਾਅਦ ਚ, ਚੱਲ ਬਾਅਦ ਚ ਤਾਂ ਖਾਣੀ ਹੈ।
ਕੁਲਦੀਪ ਤੇਰੀ ਵੀ ਪਸੰਦ ਆ।
ਨਾ ਮੈਂ ਸਾਹਮਣੇ ਨਹੀਂ ਨਾ ਖਾ ਹੁੰਦਾ ਫਿਰ ਤਾਂ।
ਖਾ ਕੇ ਤਾਂ ਦੇਖ, ਬਹੁਤ ਸਵਾਦ ਆ ਕੇਕ। ਫਿਰ ਸਾਈਡ ਤੇ ਕੌਲੀ ਚ ਰੱਖ ਕੇ ਖਾ।
ਮੈਂ ਮਗਰ ਨੂੰ ਮੂੰਹ ਕਰਕੇ ਫੇਰ ਬਸ ਖਾ ਲੂੰਗਾ।
ਬਸ ਇਹਨੂੰ ਮੁੰਨੇ ਖਾ ਲਾ ਯਾਰ, ਹੋਰ ਖਾ ਲਾ।
ਹੋਰ ਕਰ ਲੈ ਥੋੜਾ, ਫਿਰ ਤੂੰ ਸੌਣਾ ਵੀ ਆ, ਫਿਰ ਤੂੰ ਸੌਂ ਜਾਣਾ ਵਾ।
ਚੱਕ ਦੇ।
ਕੰਬੀ ਜਾਣਾ ਤੂੰ ਤਾਂ।
ਨਹੀਂ, ਠੰਡ ਆ ਗਿਆ।
ਚੱਲ ਕਰੋ ਅੰਦਰ ਚਲੋ।
ਚਲੋ।